ਨਾਬਾ ਸ਼ਹਿਰ ਦੇ ਇਲਾਕੇ ਮੋਤੀ ਬਾਗ ਵਿਖੇ ਨਗਰ ਕੌਂਸਲ ਵੱਲੋਂ ਕਰੋੜਾਂ ਰੁਪਏ ਦੀ ਜ਼ਮੀਨ ਦਾ ਕਬਜ਼ਾ ਛੁਡਵਾਇਆ। 4 ਪਿੱਗੇ ਜ਼ਮੀਨ ਤੇ ਇਹ ਕਬਜ਼ਾ ਜੋਗਾ ਸਿੰਘ ਨਾਮ ਦੇ ਵਿਅਕਤੀ ਵੱਲੋਂ ਕੀਤਾ ਗਿਆ ਸੀ ਅਤੇ ਜਿਸ ਦਾ ਕੋਰਟ ਵਿੱਚ ਕੇਸ ਚੱਲ ਰਿਹਾ ਸੀ। ਪਰ ਕੌਂਸਲ ਵੱਲੋਂ ਕੇਸ ਜਿੱਤ ਲਿਆ ਅਤੇ ਪੀਲਾ ਪੰਚਾ ਚਲਾ ਕੇ ਕਬਜ਼ਾ ਕਰ ਲਿਆ। ਇਸ ਮੌਕੇ ਤੇ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਅਤੇ ਕਾਰਜ ਸਦਕਾ ਅਫਸਰ ਗੁਰਦਰਨ ਸਿੰਘ ਨੇ ਕਿਹਾ ਕਿ ਇਹ 7 ਕਰੋੜ ਤੋਂ ਵੱਧ ਕੀਮਤੀ ਜ਼ਮੀਨ ਹੈ। ਅਸੀਂ ਅੱਜ ਇਸ ਤੇ ਕਬਜ਼ਾ ਕਰ ਲਿਆ। ਜੋ ਇਸ ਜਗ੍ਹਾ ਤੇ ਹੋਰ ਵੀ ਨਜ਼ਾਇਜ਼ ਤੌਰ ਤੇ ਕੋਠੀਆਂ ਬਣਿਆ ਹਨ ਉਹਨਾਂ ਤੋਂ ਵੀ ਕਬਜ਼ਾ ਛੁਡਵਾਇਆ ਜਾਵੇਗਾ ਵੀ 25 ਸਾਲ ਪੁਰਾਣੀ ਜਗ੍ਹਾ ਇਹ ਜਿਹੜੀ ਕਿ ਇਸ ਤਰ੍ਹਾਂ ਹੀ ਪਈ ਸੀ ਹੌਲੀ ਹੌਲੀ ਲੋਕਾਂ ਦਾ ਕਬਜ਼ਾ ਹੋ ਰਿਹਾ ਸੀ ਤੇ ਹੁਣ 2200 ਦਾ ਜਗ੍ਹਾ ਇਹ ਜਿਹੜੀ ਕਿ ਨਗਰ ਕੌਂਸਲ ਨੇ ਆਪਣੀ ਛੁੜਾ ਕੇ ਤੇ ਇੱਥੇ ਅਸੀਂ ਕੋਈ ਵਧੀਆ ਲੋਕਾਂ ਨੂੰ ਪਾਰਕ ਵਗੈਰਾ ਦਵਾਉਣ ਦਾ ਬਾਬਾ ਕਹਿੰਦੇ 2200 ਨੂੰ ਤੁਸੀਂ ਕਹਿ ਰਹੇ ਹੋ ਇਹ ਪੂਰੀ ਨਹੀਂ ਹੈਗੀ ਕਿ ਮੈਂ ਇੱਥੇ ਕਾਫੀ ਕੰਸਟਰਕਸ਼ਨ ਵੀ ਹੋ ਗਈ ਪਰ ਉਹ ਮੋ ਛੜਾਉਂਗੇ ਵੀ ਫਿਲਹਾਲ ਜੀ ਸਾਨੂੰ ਇੰਨੇ ਕ ਦੇ ਉਹਨਾਂ ਨੇ ਵੀ ਜਿਹੜੀ ਓਪਨ ਪਈ ਹੈ ਅਸੀਂ ਉਹਨੂੰ ਆਪਣੇ ਕਬਜ਼ੇ ਵਿੱਚ ਕਰ ਰਹੇ ਹਾਂ ਤੇ ਬਾਕੀ ਜਦੋਂ ਫਿਰ ਕੋਰਟ ਦੇ ਆਰਡਰ ਹੋਣਗੇ ਉਸ ਚੀਜ਼ ਤੇ ਤੇ ਫਿਰ ਉਹ ਉਦੋਂ ਦੇਖਿਆ ਚਾਹੀਦਾ ਕਿ ਇਹਦੀ ਕੀਮਤ ਜੀ ਕਰੋਨਾ ਵਿੱਚ ਹੈਗੀ ਹੈ ਤੇ ਲੋਕਾਂ ਨੇ ਐਵੇਂ ਆ ਕਿ ਪਹਿਲਾਂ ਸਰਕਾਰੀ ਜਗ੍ਹਾ ਕਾਫੀ ਦੱਗੀਆਂ ਹੋਈਆਂ ਨੇ ਔਰ ਲੋਕੀ ਦਵੰਦੇ ਵੀ ਨਹੀਂ ਕਮੇਟੀ ਦੀ ਜਗਾ ਬਟ ਸਾਨੂੰ ਇਹ ਹੈ ਕਿ ਕਮੇਟੀ ਦੇ ਜਿੰਨੇ ਵੀ ਕਬਜ਼ੇ ਹੋਏ ਹੋਏ ਨੇ ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਖਾਲੀ ਕਰਵਾ ਕੇ ਤੇ ਕਮਿਟੀ ਨੂੰ ਸਭ ਨਗਰ ਕੌਂਸਲ ਇਸ ਜਗ੍ਹਾ ਦੇ ਕਿੱਤਾਂ ਦੇ ਵਰਤੋਂ ਵਾਸਤੇ ਨੂੰ ਜਿਹੜਾ ਖਾਲੇ ਗਿਆ ਹੈ ਇੱਥੇ ਜੀ ਸਾਡਾ ਪਲਾਨ ਇਹ ਹੈ ਕਿ ਇੱਥੇ ਵਾਰਡ ਲੱਗਦਾ ਬੁਤੀਪੂਰਾ ਲੱਗਦਾ ਤੇ ਉੱਥੇ ਪਾਣੀ ਦੀ ਬਹੁਤ ਕਿੱਲਤ ਰਹਿੰਦੀ ਹੈ ਸਾਡਾ ਪਲਾਨ ਇਹ ਹੈ ਕਿ ਅਸੀਂ ਇੱਥੇ ਪਾਣੀ ਦਾ ਬੋਰ ਕਰਵਾਵਾਂਗੇ ਤੇ ਲੋਕਾਂ ਲਈ ਸੜਕ ਦੇ ਵਿੱਚੋਂ ਵਿੱਚ ਬੜਾ ਵਧੀਆ ਜਿਹਾ ਉਹਨਾਂ ਨੂੰ ਪਾਰਕ ਦਵਾਂਗੇ ਤਾਂ ਜੋ ਕੱਲ ਨੂੰ ਇਸ ਜਗ੍ਹਾ ਤੇ ਦੁਬਾਰਾ ਕਬਜ਼ਾ ਕਬਜ਼ਾ ਜੀ ਲਗਭਗ 20-25 ਸਾਲ ਪਰਾਵਾ ਜੀ ਕੋਰਟ ਦੇ ਵਿੱਚ ਕੇਸ ਫਾਇਲ ਕੀਤਾ ਐ ਐਗਜ਼ੀਕਿਊਸ਼ਨ ਵਾਈ ਉਸ ਤੋਂ ਬਾਅਦ ਅੱਜ ਕੋਰਟ ਦੇ ਆਰਡਰ ਅਨੁਸਾਰ ਵੀ ਕਬਜ਼ਾ ਲਿਆ ਇਹ ਕਬਜ਼ਾ ਜੀ ਤਨਗੋ ਸਾਹਿਬ ਕੋਲੇ ਫਾਇਲ ਹੈ ਤੇ ਜਿੰਨੀ ਜਗ੍ਹਾ ਦਾ ਕੋਰਟ ਦਾ ਆਰਡਰ ਉਹਨੀ ਜਗ੍ਹਾ ਦੀ ਕਬਜ਼ਾ ਲਿਆ ਘਰ ਵਗੈਰਾ ਵੀ ਬੜਾ ਗਲਤਾਂ ਜਾ ਰਹੇ ਹਜੇ ਥਾਣੇ ਪੂਰਾ ਆਇਡੈਂਟੀਫਾਈ ਨਹੀਂ ਕੀਤਾ ਬਾਅਦ ਵਿੱਚ ਪਤਾ ਕੀਤਾ ਜਾਏਗਾ ਹਾਂਜੀ ਉਹ ਰਿਪੋਰਟ ਦੇਖ ਕੇ ਚੈੱਕ ਕਰ ਲਿਆ ਜੇ ਮੈਂ ਇੱਥੇ ਤਾਂ ਕਾਫੀ ਘਰ ਵੀ ਪੈ ਚੁੱਕੇ ਨੇ ਫਿਰ ਘਾਹ ਦਾ ਘਰ ਵੀ ਢੋਹ ਢਾਈ ਜਾਂਦਾ ਉਹ ਫਿਰ ਤਾਹੀ ਜਾਣਗੇ ਜੀ ਕੋਟ ਦੇ ਆਰਡਰ ਦੇ ਅਗਸਰ ਪਹਿਲਾਂ ਉਹਨਾਂ ਕੋਲ ਨੋਟਿਸ ਦਿੱਤਾ ਜਾਊਗਾ ਜਾਂ ਕਿਦਾਂ ਇਹਦਾ ਕੋਟ ਦਾ ਆਰਡਰ ਹੈ ਜੀ ਨੋਟਿਸ ਇਹਦੇ ਵਿੱਚ ਜਾਊਗਾ ਸਿੱਧਾ ਕਬਜ਼ਾ ਲੈ ਜਾਂਦਾ ਹੈਗਾ ਕੋਈ ਵਿੱਚ ਤੁਹਾਡੀ ਨੋਟਿਸ ਚ ਰਹਿ ਹੈ ਜੀ ਸਾਡੀ ਨੋਟਿਸ ਚ ਕੋਈ ਘਰ ਨਹੀਂ ਹੈਗਾ ਓਪਨ ਸਾਰੀ ਜਗ੍ਹਾ ਤੇ ਮੋਟ ਦੇ ਵਿੱਚ ਵੀ ਓਪਨ ਲਈ ਆਰਡਰ ਹੈ ਇਹ ਆਪਣੇ ਕਮੇਟੀ ਦੀ ਜਗ੍ਹਾ ਜਿਵੇਂ ਨਾਬੇ ਦੀ ਰਿਕਾਡ ਮਾਲ ਦੇ ਵਿੱਚ ਤੇ ਆਪਣੇ ਮਾਨਯੋਗ ਜੱਜ ਸਾਹਿਬ ਤਨਿਸ਼ ਗੋਇਲ ਜੀ ਦੇ ਹੁਕਮਾਂ ਨਾਲ ਅੱਜ ਉਹਦਾ ਕਬਜ਼ਾ ਕਰਾਇਆ ਗਿਆ ਟੋਟਲ 4 ਕਨਾਲ ਜਗ੍ਹਾ ਦਾ ਲੋਕ ਕਵੀ ਦੇ ਲੋਕਾਂ ਨਾਲ ਜਿਹੜਾ ਲੱਗਾ ਕਰਾਂਗਾ ਕਾਰਖਾਨਾ ਕਿ ਕਿੰਨੇ ਕਿ ਟਾਈਮ ਤੋਂ ਸੀਗਾ ਇੱਥੇ ਕਬਜ਼ਾ ਕੀਤਾ ਹੋਇਆ ਇਹ ਜੋ ਕਾਫੀ ਲੰਬੇ ਸਮੇਂ ਤੋਂ ਹੋ ਰਹੀ ਕੱਪੜੇ ਦਾ ਉਤਾਰ ਹੈ ਕਿਹੜੀ ਪਾਰਟੀ ਦਾ ਬਾਬਾ ਯਾ ਹਾਈ ਕੋਰਟ ਦਾ ਬਾਬਾ ਕੋਰ ਨਾਬਾ ਕੋਰ ਨਾਬਾ ਫਿਨਿਸ਼ ਕੋਰ ਨੈਦਰ ਕੌਂਸਲ ਵਰਸਸ ਕੀਦੇ ਕੇਸ ਚੱਲਦਾ ਸੀ ਇਹ ਗੁਰਮੀਤ ਸਿੰਘ ਸੋਨਾਂ ਗੁਰਪ੍ਰੀਤ ਸਿੰਘ ਤੇ ਗੁਰਮਤ ਕੋਰ ਡਾਕਟਰ ਆਫ ਗੁਰਪਤਨੀਕ ਸਿੰਘ ਗੋਰਚੀਤ ਕਨਗੋਰ ਡਾਕਟਰ ਆਫ ਗੁਰਪਜਨੀਕ ਜੀ ਇਹਨਾਂ ਇਹਨਾਂ ਦੇ ਪਰਦੇਸ ਉਹ ਸਾਰਾ ਖਾਲੀ ਕਰਾਂ ਦੇ ਹੋ ਹਾਂਜੀ ਹਾਂਜੀ ਚਾਰ ਕ ਨਾਲ ਜਗਾ ਸੀ ਇਹ ਟੋਟਲ ਟੋਟਲ ਸਾਰੀ ਇਹ ਇੱਕ ਅਮਜਾ ਸੀ ਇਹ ਤੁਹ ਬਿਲਡਿੰਗ ਪਣੀ ਹੋਈ ਹੈ ਇੱਥੇ ਕੀ ਹੈ ਕਿ ਇਸ ਤਰ੍ਹਾਂ ਖਾਲੀ ਜਗਾ ਹੈ ਤੇ ਖੁਸ਼ ਰਗ ਬਾਉਰੇ ਮੌਕੇ ਦੇ ਘਟਾਂ ਉਹ ਬਾਅਦ ਵਿੱਚ ਨਿਸ਼ਾਨਦੇ ਹੀ ਕਰਕੇ ਬਰਾ ਚੱਲੂਗਾ ਕਿਤਨੀ ਹੁਣ ਕਿੰਨੇ ਦੇ ਜਿਹੜਾ ਕਬਜ਼ਾ ਕੀਤਾ ਹੈ ਟੋਟਲ ਤਕਰੀਬਨ 2 ਕਨਾਲ ਜਗ੍ਹਾ ਹੈ ਜਿਹੜੀ ਖਾਲੀ ਹੈ ਕਿੰਨੀ ਸੀਗੀ ਟੋਟਲ 4 ਕਨਾਲ ਦਾ ਨੰਬਰ ਹੈ ਹਜੇ 2 ਕਨਾਲ ਹਜੇ ਰਹਿੰਦੀ ਹੈ ਉਹ ਕਬਜ਼ੇ ਹੈਗੇ ਨਜਾਇਜ਼ ਹਜੇ ਆਰਡਰ ਨਹੀਂ ਨਹੀਂ ਉਹਨਾਂ ਦੇ ਆਰਡਰ ਹੈਗੇ ਆ ਬਟ ਉਹ ਮਿੰਤੀ ਤੋਂ ਬਾਅਦ ਹੀ ਕਨਫਰਮ ਹੋਏਗਾ ਕਿੱਧਰ ਲਈ ਛਾੜਾ ਹੋਵੇ ਤੇ ਵਿੱਚ ਕਾਫੀ ਕੰਸਟਰਕਸ਼ਨ ਵੀ ਹੈ ਜੇ ਘਰ ਆਉਂਦੇ ਨੇ ਘਰ ਵਿੱਚ ਜਿਹੜੇ ਹੈਗੇ ਲੈ ਜਾਣ ਆਹ ਉਹਦੀ ਕਾਰਵਾਈ ਉਸ ਸਾਹਿਬ ਨਾਲ ਹੋਏਗੀ ਜੋ ਤੁਹਾਨੂੰ ਰਿਪੋਰਟ ਕਰ ਦਾਂਗੇ ਕਿ ਜਿਹੜੇ ਘਰ ਵਿੱਚ ਆਏ ਉਹਨਾਂ ਦੇ ਜੋ ਆਰਡਰ ਹੋਣਗੇ ਘਰ ਕਾ ਆਉਂਦੇ ਆ ਤਾਂ ਉਸ ਸਾਹਿਬ ਨਾਲ ਕਾਰਵਾਈ ਹੋਏਗੀ ਅਗਰ ਕੋਈ ਕੰਮ ਦੇ ਵਿੱਚ ਚਾਰ ਬੰਦੇ ਨਾਰਾਜ਼ ਹੋਣ ਤੇ 400 ਬੰਦਾ ਖੁਸ਼ ਹੋਵੇ ਤਾਂ ਉਹ ਕੰਮ ਕਰ ਦੇਣਾ ਚਾਹੀਦਾ ਨਗਰ ਕੌਂਸਲ ਵੱਲੋਂ ਅੱਜ ਜੋਗਾ ਸਿੰਘ ਨਾਮ ਦਾ ਕੋਈ ਵਿਅਕਤੀ ਹੈ ਇੱਥੇ ਜਿਹਦੇ ਵੱਲੋਂ ਕਾਫੀ ਸਾਲਾਂ ਤੋਂ ਜਿਹੜਾ ਇੱਥੇ ਕਬਜ਼ਾ ਕੀਤਾ ਹੋਇਆ ਸੀ ਤੇ ਅੱਜ ਨਗਰ ਕੌਂਸਲ ਵੱਲੋਂ ਇਹ ਕਬਜ਼ਾ ਲਿਆ ਗਿਆ ਸਾਰੀ ਨਗਰ ਕੌਂਸਲ ਦੀ ਟੀਮ ਕਾਨਗੋ ਸਾਹਿਬ ਈਓ ਸਾਹਿਬ ਐਸਚਓ ਸਾਹਿਬ ਪੂਰੇ ਦਫ਼ਤਰ ਹੈ ਜਿਹੜਾ ਮਹੱਲਾ ਵਾਸੀ ਸਾਰੇ ਖੜੇ ਨੇ ਤੇ ਇਹ ਕਬਜ਼ਾ ਬੜਾ ਸ਼ਾਂਤੀਪੂਰਵਕ ਤਰੀਕੇ ਨਾਲ ਲੈ ਲਿਆ ਗਿਆ ਹੈ ਤੇ ਜਿਹੜੀ ਤੁਸੀਂ ਗੱਲ ਕਹੀ ਹੈ ਵੀ ਅੱਗੇ ਇੱਥੇ ਹੋਣਾ ਕੀ ਹੈ ਉਹਦਾ ਪਲਾਨ ਵੀ ਪਹਿਲਾਂ ਹੀ ਹੋਇਆ ਕਿਉਂਕਿ ਅੱਜ ਤੋਂ 4 ਮਹੀਨੇ ਪਹਿਲਾਂ ਅਸੀਂ ਪਾਣੀ ਦਾ ਵੱਟਾ ਬੋਰ 1100 ਫੁੱਟ ਤੇ ਪਾਣੀ ਦਾ ਨਵਾਂ ਵੱਡਾ ਬੋਰ ਸਾਡੀ ਬਾਜੀਗਰ ਬਰਾਦਰੀ ਤੇ ਸਾਡੀ ਢੇਹਾ ਬਰਾਦਰੀ ਇੱਥੇ ਰਹਿੰਦੀ ਹੈ ਜਿਨ੍ਹਾਂ ਦੇ ਘਰ ਛੋਟੇ-ਛੋਟੇ ਨੇ ਤੇ ਉੱਥੇ ਪਾਣੀ ਦੀਆਂ ਮੋਟਰਾਂ ਨਹੀਂ ਲਵਾ ਸਕਦੇ ਉਹਦੇ ਕਰਕੇ ਅਸੀਂ ਜਿਹੜਾ ਪਾਣੀ ਦਾ ਵੱਡਾ ਬੋਰ ਜਿਹੜਾ ਇੱਥੇ ਲਵਾਵਾਂਗੇ 45 ਲੱਖ ਦੀ ਲਾਗਤ ਦਾ ਤੇ ਨਾਲ ਜਿਹੜਾ ਇੱਕ ਬਹੁਤ ਸੋਹਣਾ ਪਾਰਕ ਤੁਹਾਡਾ ਸਾਰਿਆਂ ਦਾ ਅਸ਼ੀਰਵਾਦ ਰਵੇ ਵਾਹਿਗੁਰੂ ਦਾ ਅਸ਼ੀਰਵਾਦ ਰਵੇ ਇੱਥੇ ਪਾਰਕ ਬਣੂਗਾ ਤੇ ਜੇ ਹੋ ਸਕਿਆ ਤਾਂ ਨਾਲ ਇੱਕ ਮਹੱਲਾ ਕਲੀਨਿਕ ਵੀ ਇਕ ਨਮੀ ਮਾਲ ਲੱਕ ਲੈਣੀ ਕਿ ਇੱਥੇ ਨਾਲ ਨਵਾਂ ਬਣਾਵਾਂਗੇ ਤੇ ਇਹ ਜਗ੍ਹਾ ਕਿਸੇ ਦੀ ਨਿੱਜੀ ਵਰਤੋਂ ਲਈ ਨਹੀਂ ਆਉਗੀ ਇਹ ਜਗ੍ਹਾ ਪਹਿਲਾਂ ਵੀ ਲੋਕਾਂ ਦੀ ਸੀ ਤੇ ਹੁਣ ਵੀ ਲੋਕ ਹੀ ਵਰਤਣ ਕਿੰਨੇ ਦੀ ਜਗ੍ਹਾ ਇਹ ਕਿੱਲਾ ਮੌਤ ਕਿੰਨੇ ਦੀ ਦੇਖੋ ਮੈਨੂੰ ਤਾਂ ਲੱਗਦਾ ਵੀ ਜਗ੍ਹਾ ਤੇ 20000 ਰੁਪਏ ਦਾ ਰੇਟ ਲਾਈਏ ਤਾਂ ਘੱਟੋ-ਘੱਟ 7-8 ਕਰੋੜ ਦੀ ਜਗ੍ਹਾ ਹੈਗੀ ਹੈ ਜੀ ਇਹ ਹੂੰ ਕਿੰਨਾ ਖਾਲੀ ਕਰਾਇਆ ਚ ਇੱਥੇ ਇਹ ਅੱਜ ਤਕਰੀਬਨ ਦੇਖੋ ਜੀ ਜਿਵੇਂ ਆਨਗੋ ਸਾਹਿਬ ਸਾਨੂੰ ਲੱਠੇ ਤੇ ਨਿਸ਼ਾਨੀ ਦਈ ਜਾ ਰਹੇ ਨੇ ਉਵੇਂ ਵੇਸੀ ਖਾਲੀ ਕਰਾਈ ਜਾ ਰਿਹਾ ਤੇ ਕਿ ਜਮ 2.5 3 ਬਿਗੇ ਦਾ ਕਬਜ਼ਾ ਜਿਹੜਾ ਲਿਆ ਜਾ ਚੁੱਕਿਆ ਹੈ 4 ਬਿਗੇ ਟੋਟਲ ਜਗ੍ਹਾ ਜਿਵੇਂ ਜਿਵੇਂ ਮਾਰਕੇਸ਼ਨ ਹੋਈ ਜਾਊਗੀ ਅੱਗੇ ਕਿਤੇ ਬਾਕੀ ਦੇ ਕੰਸਟ੍ਰਕਸ਼ਨ ਵੀ ਹੋਗੇ ਫਿਰ ਘਰ ਵੀ ਟਾਉਣਗੇ ਦੇਖੋ ਜੋ ਜੋ ਆਊਗਾ ਜੀ ਸਾਰਿਆਂ ਨੂੰ ਸਾਰਿਆਂ ਨੂੰ ਖਾਲੀ ਕਰਨਾ ਪੈਣਾ ਕੋਈ ਮੇਰੀ ਉਮਰ 31 ਸਾਲ ਦੀ ਹੋ ਚੁੱਕੀ ਹੈ ਜਦੋਂ ਸਾਡਾ ਜਨਮ ਹੋਇਆ ਅਸੀਂ ਇੱਥੇ ਰਹਿ ਰਹੇ ਹਾਂ ਤੇ ਮੱਛਰ ਮੱਖੀ ਤੋਂ ਅਸੀਂ ਇੰਨਾ ਪ੍ਰੇਸ਼ਾਨ ਸੀ ਮੀਂਹ ਦੇ ਪਾਣੀ ਤੋਂ ਬਰਸਾਤਾ ਤੋਂ ਅਸੀਂ ਪ੍ਰੇਸ਼ਾਨ ਸੀ ਸਫਸਲੂੰਡੀ ਤੋਂ ਬਹੁਤ ਪ੍ਰੇਸ਼ਾਨ ਸੀ ਅਸੀਂ ਵੀ ਸਾਨੂੰ ਬਹੁਤ ਦਿੱਕਤਾਂ ਸੀਆਂ ਜੋ ਕਿ ਸਾਡੇ ਅਜ ਪੰਕਾ ਜੀ ਪੱਪੂ ਜੀ ਕਰਕੇ ਤਾਂ ਉਹ ਬਹੁਤ ਵਧੀਆੰਦਾ ਸੇਵਾ ਨਿਭਾਰੇ ਜਿਵੇਂ ਇੱਥੇ ਕਬਜ਼ਾ ਕੀਤਾ ਸੀ ਕਾਫੀ ਸਮੱਸਿਆ ਦਾ ਸੀ ਪਾਣੀ ਖੜਾ ਰਹਿੰਦਾ ਸੀ ਉਹ ਰਾਹ ਹਾਲਤੀ ਹੁਣ ਨਗਰ ਕੌਂਸਲ ਦੇ ਅੰਡਰ ਆ ਗਿਆ ਕਬਜ਼ਾ ਤਕਰੀਬਨ 25 ਤੋਂ 30 ਸਾਲ ਦਾ ਸੀਗਾ ਜੀ ਤੇ ਹੁਣ ਨਗਰ ਕੌਂਸਲ ਦਾ ਕਬਜ਼ਾ ਸੀ ਬਹੁਤ ਸਾਰੇ ਮੱਲੇ ਵਾਸਾਰੇ ਸਾਰੇ ਬਹੁਤ ਖੁਸ਼ ਹੈ ਜੀ ਇਸ ਗੱਲ ਤੋਂ ਵੀ ਇਹ ਸਾਡੇ ਸਾਫ ਸਫਾਈਆ ਹੋਰ ਕੀ ਪ੍ਰੋਬਲਮ ਕੀ ਹੁੰਦੀ ਸੀ ਸਭ ਤੋਂ ਜ਼ਿਆਦਾ ਪ੍ਰੋਬਲਮ ਸਾਨੂੰ ਇੱਥੇ ਬਾਰਿਸ਼ ਦੇ ਪਾਣੀ ਸੀ ਜੋ ਕਿ ਇੱਥੇ ਇਕੱਤਰ ਹੋ ਜਾਂਦਾ ਸੀਗਾ ਤੇ ਸਬਸ ਨੂੰ ਲੰਡੀਦਾਰੇ ਵੋਟਰ ਸੀ ਬਿਮਾਰੀਆਂ ਵੀ ਫੈਲ ਤੇ ਬਿਮਾਰੀਆਂ ਫੈਨਲ ਦਾ ਵੋਟ ਨਗਰ ਕਾਉਂਸਲ ਕਹਿ ਰਿਹਾ ਪਾਰਕ ਬਣਾਇਆ ਜਾਏਗਾ ਤੇ ਤੁਹਾਡਾ ਵੀ ਜਿਹੜਾ ਹੈਗਾ ਵਧੀਆ ਹੋ ਜਾਊਗਾ ਇੰਦਰ ਨਗਰ ਕਾਉਂਸਲ ਦਾ ਬਹੁਤ ਵਧੀਆ ਹੋ ਫੈਸਲਾ ਜੀ ਇਹ ਜਿਹੜਾ ਇਹ ਪਲਾਟ ਨੂੰ ਕਬਜ਼ਾ ਛਡਾ ਕੇ ਜਿਹੜਾ ਆਪ ਸਾਡੇ ਪਰਸਨ ਵਾਸਤੇ ਜਾਂ ਲੋਕਾਂ ਲਈ ਵਰਤਣ ਵਾਸਤੇ ਇਹ ਪਾਰਕ ਬਣਾਉਣ ਦੀ ਪਲਾਨਿੰਗ ਕਰ ਰਹੇ ਹੈ